ਸਤਿ ਸ੍ਰੀ ਅਕਾਲ। Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। 11ਵੀਂ ਜਮਾਤ ਦੇ ਵਿਦਿਆਰਥੀ ਨੇ ਪੁਰਾਣੀ ਦੁਸ਼ਮਣੀ ਦਾ ਬਦਲਾ ਲੈਣ ਲਈ ਆਪਣੇ ਪਿਓ ਦੀ ਪਿਸਤੌਲ ਨਾਲ ਸਾਥੀ ਨੂੰ ਮਾਰੀ ਗੋਲੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਿੱਖ ਬੱਚਿਆਂ ਨਾਲ ਮਜ਼ਾਕ ਕਰਕੇ ਕਸੂਤੇ ਫਸੇ ਰਾਜਾ ਵੜਿੰਗ, ਐਸਜੀਪੀਸੀ ਨੇ ਤਰਨਤਾਰਨ ਦੇ ਐਸਐਸਪੀ ਨੂੰ ਦਿੱਤੀ ਸ਼ਿਕਾਇਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਖੁੱਲੇ ਰੁਜ਼ਗਾਰ ਦੇ ਤਰੱਕੀ ਦੇ ਰਾਹ ਸੂਬਾ ਸਰਕਾਰ ਨੇ ਸ਼ੁਰੂ ਕੀਤੇ ਸਰਕਾਰੀ ਜ਼ਮੀਨ ਤੇ ਤਿੰਨ ਵੱਡੇ ਪ੍ਰੋਜੈਕਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਡੀਜੀਪੀ ਦੇ ਪੁੱਤਰ ਦਾ ਭਿਆਨਕ ਐਕਸੀਡੈਂਟ ਤੇ ਰਫ਼ਤਾਰ ਕਾਰ ਨੇ ਮਾਰੀ ਟੱਕਰ, ਹਾਦਸੇ 'ਚ ਪਰਿਵਾਰਕ ਮੈਂਬਰ ਵੀ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। 2027 'ਚ ਦੀਵਾਲੀ ਤੇ ਲਾਗੂ ਹੋਵੇਗਾ 8ਵਾਂ ਪੇ ਕਮਿਸ਼ਨ, ਸੈਲਰੀ ਬੋਨਸ ਤੇ ਪੈਨਸ਼ਨ 'ਚ ਕਿੰਨਾ ਹੋਵੇਗਾ ਵਾਧਾ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਸੀਐਮ ਮਾਨ ਨੇ ਸ਼ਰਧਾਲੂਆਂ ਦਾ ਪਹਿਲਾ ਜਥਾ ਕੀਤਾ ਰਵਾਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੂਸ ਤੇ ਚੀਨ ਨੂੰ ਚੇਤਾਵਨੀ, ਟਰੰਪ ਨੇ ਹਿਰੋਸ਼ੀਮਾ ਨਾਲੋਂ 10 ਗੁਣਾ ਸ਼ਕਤੀਸ਼ਾਲੀ ਹਥਿਆਰ ਦਾ ਕੀਤਾ ਦਾਅਵਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। 350ਵੇਂ ਸਾਲਾ ਸ਼ਹੀਦੀ ਸ਼ਤਾਬਦੀ ਲਈ ਗੁਰੂ ਨਗਰੀ ਤਿਆਰ ਬਰ ਤਿਆਰ, ਸਾਰੀਆਂ ਤਿਆਰੀਆਂ ਅੰਤਿਮ ਪੜਾਅ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਤਰਨਤਾਰਨ 'ਚ ਆਪ ਦਾ ਕਾਫਲਾ ਹੋਇਆ ਹੋਰ ਮਜ਼ਬੂਤ, ਵਿਰੋਧੀ ਪਾਰਟੀਆਂ ਨੂੰ ਲੱਗਿਆ ਵੱਡਾ ਝਟਕਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ 'ਚ ਰੂਹ ਕੰਬਾਉਣ ਵਾਲਾ ਹਾਦਸਾ ਆਇਆ ਸਾਹਮਣੇ, ਸਕੂਲੀ ਬੱਸ ਨੇ ਦਰੜਿਆ 21 ਸਾਲਾ ਨੌਜਵਾਨ, ਪਰਿਵਾਰ ਮੈਂਬਰਾਂ ਨੇ ਗੁੱਸੇ 'ਚ ਭੰਨੀ ਬੱਸ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।